ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਕਿਸਾਨ ਵੀਰੋ ਗੱਲ ਕਰਨੀ, ਕਿਸਾਨ ਵੀਰਾਂ ਦੇ ਨਾ ਕੁਝ ਸਵਾਲ ਆ ਰਹੇ ਸੀਗੇ ਬੌਣੇ ਬੂਟਿਆਂ ਬਾਰੇ, ਜਿਹੜੀ ਕਿ ਕੁਝ ਕੁ ਸਾਲ ਪਹਿਲਾਂ ਸਮੱਸਿਆ ਆਈ ਸੀਗੀ rice black streak southern black streak dwarf virus, ਜਿਹੜੀ ਬੌਣੇ ਬੂਟੇ ਆਪਾਂ ਕਹਿੰਦੇ ਨੇ ਮਧਰੇ ਰਹਿ ਗਏ ਬੂਟੇ, ਇਕੱਠੇ ਰਹਿ ਜਾਂਦੇ ਆ। ਤਾਂ ਉਹਦੇ ਬਾਰੇ ਮੈਂ ਗੱਲ ਕਲੈਰੀਫਾਈ ਕਰਨਾ ਚਾਹੁੰਦਾ ਸੀਗਾ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕੰਡੀਸ਼ਨਾਂ ਦੇਖਣੀਆਂ ਚਾਹੀਦੀਆਂ ਕਿ ਇਹ ਆ ਕਦੋਂ ਸਕਦਾ ਰੋਗ। ਇਹ ਤੋਂ ਪਹਿਲਾਂ ਜਦੋਂ ਪਨੀਰੀਆਂ ਦੀ ਬਿਜਾਈ ਕਿਸਾਨ ਵੀਰ ਕਰ ਰਹੇ ਸੀ, ਮੈਂ ਦੋ ਨੁਕਤਿਆਂ ਦਾ ਖਿਆਲ ਰੱਖਣ ਬਾਰੇ ਕਿਹਾ ਸੀਗਾ ਕਿ ਇੱਕ ਤਾਂ ਜਿਹੜੀ ਖਾਸ ਤੌਰ 'ਤੇ ਜਿਵੇਂ ਪੀ ਆਰ ਇੱਕ ਸੌ ਇਕੱਤੀ ਨੂੰ ਕਿਸਾਨ ਵੀਰ ਕਹਿੰਦੇ, ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਜਾਂ ਪੀ ਆਰ ਇੱਕ ਸੌ ਇੱਕੀ ਆ ਗਿਆ, ਅਠਾਈ ਆ ਗਿਆ, ਇਹਦੀ ਲਵਾਈ ਪੱਚੀ ਸਤਾਈ ਜੂਨ ਤੋਂ ਪਹਿਲਾਂ ਨਾ ਕਰਿਓ। ਇੱਕ ਤਾਂ ਆਪਾਂ ਇਹ ਕਿਹਾ ਸੀ ਕਿ ਜੇ ਅਗੇਤੀ ਜ਼ਿਆਦਾ ਕਰੋਗੇ, ਫਰਜ਼ ਕਰ ਲਓ ਆਪਾਂ ਅੱਠ ਜੂਨ ਨੂੰ, ਦਸ ਜੂਨ ਨੂੰ ਝੋਨਾ ਲਾ ਤਾ, ਪੀ ਆਰ ਇੱਕ ਸੌ ਇਕੱਤੀ ਜਾਂ ਹੋਰ ਕੋਈ ਵੀ ਕਿਸਮ ਲਾਤੀ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਕਿਸੇ ਕਿਸਮ 'ਚ ਕਈ ਵਾਰ ਸਮੱਸਿਆ ਵੱਧ ਆ ਜਾਂਦੀ, ਕਿਸੇ 'ਚ ਘੱਟ ਆ ਜਾਂਦੀ, ਪਰ ਆ ਦੂਜਿਆਂ 'ਚ ਵੀ ਸਕਦੀ ਹੈ। ਜਿੱਥੇ ਅਗੇਤਾ ਲੱਗ ਗਿਆ ਉੱਥੇ ਸਮੱਸਿਆ ਆ ਸਕਦੀ ਹੈ। ਜਿੱਥੇ ਯੂਰੀਆ ਉੱਤੋਂ ਉੱਤੇ ਆਪਾਂ ਨਾਲ ਦੀ ਨਾਲ ਚਾਰਾਂ ਚਾਰਾਂ ਦਿਨਾਂ ਬਾਅਦ ਓਵਰਡੋਜ਼ ਪਾਈ ਜਾਂਦੇ, ਉੱਥੇ ਵੀ ਸਮੱਸਿਆ ਆ ਸਕਦੀ ਹੈ। ਜਿੱਥੇ ਹਾਈ ਹਿਊਮਿਡਿਟੀ ਹੈ, ਹੁੰਮਸ ਭਰਿਆ ਮਾਹੌਲ ਹੈ, ਸਲਵੱਤਣ ਜ਼ਿਆਦਾ ਹੈ, ਉੱਥੇ ਵੀ ਸਮੱਸਿਆ ਆ ਸਕਦੀ ਹੈ। ਕਾਰਨ ਕੀ ਹੈ ਕਿ ਜਿਹੜਾ ਚਿੱਟੀ ਪਿੱਠ ਵਾਲਾ ਟਿੱਡੇ ਦੇ ਵਧਣ ਫੁੱਲਣ ਵਾਸਤੇ ਹਾਲਾਤ ਨੇ, ਉਹਦੇ ਵਿੱਚ ਹੀ ਇਹ ਰੋਗ ਆ ਸਕਦਾ, ਕਿਉਂਕਿ ਉਹਦੇ ਰਾਹੀਂ ਇਹ ਫੈਲਦਾ, ਚਿੱਟੀ ਪਿੱਠ ਵਾਲੇ ਟਿੱਡੇ ਰਾਹੀਂ, ਵਾਈਟ ਬੈਕ ਪਲਾਂਟ ਹੌਪਰ ਰਾਹੀਂ। ਅਤੇ ਜਿਹੜੀਆਂ ਹਾਈ ਰਿਸਪੋਂਸਿਵ, ਆਪਾਂ ਕਹਿ ਨਹੀਂ ਦਿੰਦੇ ਕਿ ਵੀ ਝੋਨਾ ਯਾਰ ਸਾਡਾ ਜ਼ਿਆਦਾ ਯੂਰੀਆ ਨੂੰ ਮੰਨਦਾ, ਜਿਹੜੀਆਂ ਹਾਈ ਰਿਸਪੋਂਸਿਵ ਵਰਾਇਟੀਆਂ ਹੁੰਦੀਆਂ ਨਾਈਟ੍ਰੋਜਨ ਦੀਆਂ, ਉਹਦੇ ਵਿੱਚ ਵੀ ਆ ਸਕਦਾ। ਜਦੋਂ ਆਪਾਂ ਜ਼ਰੂਰਤ ਤੋਂ ਪਹਿਲਾਂ, ਮੈਂ ਵਾਰ-ਵਾਰ ਪਿਛਲੇ ਦਿਨਾਂ 'ਚ ਵੀ ਵੀਡੀਓ ਪਾ ਰਿਹਾ ਕਿ ਆਪਾਂ ਕੀਟਨਾਸ਼ਕ ਬਿਨਾਂ ਜ਼ਰੂਰਤ ਤੋਂ ਨਾ ਵਰਤੀਏ। ਜਦੋਂ ਆਪਾਂ ਕੀਟਨਾਸ਼ਕ ਬਿਨਾਂ ਜ਼ਰੂਰਤ ਤੋਂ ਬਰੋਡ ਸਪੈਕਟਰਮ ਕੀਟਨਾਸ਼ਕ ਵਰਤਣ ਲੱਗ ਪੈਂਦੇ ਹਾਂ, ਉਹਦੇ ਨਾਲ ਆਪਾਂ ਸਾਰੇ ਜਿਹੜੇ ਲਾਭਦਾਇਕ ਵੀ ਕੀੜੇ ਮਕੌੜੇ ਆ ਉਹ ਖਤਮ ਕਰ ਦਿੰਦੇ ਹਾਂ, ਉਦੋਂ ਪੈਸਟ ਆਊਟਬ੍ਰੇਕ ਹੋ ਸਕਦੀ ਆ। ਉਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜੀ ਹੈਗੀ ਆ ਸਮੱਸਿਆ ਇਸ ਤਰ੍ਹਾਂ ਦੀ ਆ ਸਕਦੀ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਕਈ ਥਾਵਾਂ 'ਤੇ ਕੀ ਹੁੰਦਾ, ਕਿਉਂਕਿ ਜਿਹੜੀ ਚੀਜ਼ ਦਾ ਕਿਸਾਨ ਵੀਰਾਂ ਨੂੰ ਪਤਾ ਲੱਗ ਜਾਂਦਾ ਉਹਦੇ ਬਾਰੇ ਆਪਾਂ ਜ਼ਿਆਦਾ ਨਿਰਖ ਕਰਦੇ ਅਤੇ ਉਹ ਤੋਂ ਡਰਦੇ ਵੀ ਜ਼ਿਆਦਾ। ਬਾਰਾਂ ਪੰਦਰਾਂ ਦਿਨਾਂ 'ਤੇ ਝੋਨੇ ਦੇ ਵਿੱਚ ਕਿਸਾਨ ਵੀਰ ਪੁੱਛ ਰਿਹਾ ਕਿ ਸਾਡੇ ਬੌਣਾ ਰੋਗ ਆ, ਬਿਲਕੁਲ ਇਹ ਸਮੱਸਿਆ ਨਹੀਂ ਆ ਸਕਦੀ। ਤੁਸੀਂ ਇਹ ਦੇਖੋ ਵੀ ਕਈ ਥਾਵਾਂ ਦੇ ਉੱਤੇ ਆਪਾਂ ਡੱਕੇ ਲਾਏ ਹੁੰਦੇ ਆ, ਕਈ ਥਾਵਾਂ ਦੇ ਉੱਤੇ ਪਾਣੀ ਦੇ ਵਿੱਚ ਝੋਨਾ ਪਿਛਲੇ ਦਿਨੀਂ ਜਿਵੇਂ ਮੀਂਹ ਵਗੈਰਾ ਪੈ ਗਿਆ ਜਾਂ ਨੀਵਾਂ ਥਾਂ ਹੁੰਦਾ, ਇਹ ਤੁਸੀਂ ਘੱਟੋ ਘੱਟ ਪੱਚੀ ਤੋਂ ਤੀਹ ਦਿਨ ਤੋਂ ਲੈ ਕੇ ਚਾਲੀ ਦਿਨ ਦੇ ਝੋਨੇ ਦੇ ਵਿੱਚ ਜਦੋਂ ਨਿਗਾਹ ਮਾਰੋਗੇ, ਬਾਕੀ ਬੂਟੇ ਪੂਰਾ ਫੋਟ ਫਟਾਰਾ ਲੈ ਰਹੇ ਆ, ਦੂਜੇ ਜਿਹੜੇ ਇਹ ਬੌਣੇ ਬੂਟੇ ਹੁੰਦੇ ਕੋਈ ਵਿੱਚੋਂ ਦੋ ਚਾਰ ਹੁੰਦੇ ਆ, ਬਾਕੀ ਬੂਟੇ ਪੂਰੇ ਵੱਡੇ, ਇਹ ਛੋਟੇ ਛੋਟੇ ਰਹਿ ਜਾਣਗੇ ਵਿੱਚੋਂ ਕੋਈ ਦੋ ਚਾਰ। ਇਹ ਨਹੀਂ ਕਿ ਇੱਕ ਪਾਸੇ ਵਾਲੀ ਦੋਗੀ ਆਪਣੀ ਛੋਟੀ ਰਹਿ ਗਈ, ਤਾਂ ਉਹ ਆਪਾਂ ਕਹਿ ਦਈਏ ਬੌਣਾ ਰੋਗ ਆ ਗਿਆ, ਬਿਲਕੁਲ ਨਹੀਂ। ਵਿੱਚੋਂ ਗਿਣਤੀ ਦੇ ਇੱਕ, ਦੋ, ਤਿੰਨ, ਚਾਰ ਇੰਨੇ ਕੁ ਬੂਟੇ ਹੁੰਦੇ ਆ। ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ। ਜੇ ਤੁਹਾਨੂੰ ਸਮੱਸਿਆ ਲੱਗਦੀ ਹੈ, ਤੁਸੀਂ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇਹ ਬੂਟੇ ਲਿਜਾ ਕੇ ਚੈੱਕ ਕਰਵਾਉਣੇ ਆ। ਜੇ ਉੱਥੋਂ ਤੁਹਾਨੂੰ ਇਹ ਕਨਫਰਮ ਹੁੰਦਾ, ਕਨਫਰਮ ਕੀਤਾ ਜਾਂਦਾ ਮਾਹਰਾਂ ਮਾਰਾਂ ਵੱਲੋਂ ਕਿ ਇਹ ਵਾਕਿਆ ਹੀ ਉਹ ਸਮੱਸਿਆ ਹੈਗੀ, ਤਾਂ ਜੋ ਸਿਫਾਰਸ਼ ਹੋਊਗੀ ਉਹਦੇ ਅਨੁਸਾਰ ਤੁਸੀਂ ਉਹਦਾ ਇਲਾਜ ਕਰ ਲੈਣਾ। ਬਿਨਾਂ ਜ਼ਰੂਰਤ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਕਈ ਕਿਸਾਨ ਵੀਰ ਕਹੀ ਜਾਂਦੇ ਆ, ਜਿਵੇਂ ਸੋਸ਼ਲ ਮੀਡੀਆ 'ਤੇ ਕਈ ਵਾਰ ਵੀਡੀਓ ਦੇਖਦੇ ਹਾਂ ਅਸੀਂ ਜੀ, ਆਪਣੀ ਬਾਰਾਂ ਤਰੇਹਠ ਜਾਂ ਕੋਈ ਹੋਰ ਮਤਲਬ ਚੀਜ਼ ਪਾ ਲਈ ਅਤੇ ਇਹਦੇ ਨਾਲ ਜਿਹੜਾ ਹੈਗਾ ਸਾਡਾ ਰੋਕਥਾਮ ਆ ਗਈ। ਬਿਲਕੁਲ ਨਹੀਂ ਹੈਗੀ। ਇਹ ਹੌਪਰ ਰਾਹੀਂ ਫੈਲਦੀ ਹੈ ਵਾਇਰਸ। ਜਦੋਂ ਵਾਇਰਸ ਕੇਰਾਂ ਆ ਗਈ, ਉਹ ਤੁਹਾਡਾ ਕੰਟਰੋਲ ਨਹੀਂ ਹੋਣਾ, ਉਹ ਫਿਰ ਬੂਟੇ ਆਪਾਂ ਨੂੰ ਪੱਟ ਕੇ ਨੱਪਣੇ ਪੈਣੇ ਆ। ਅਗਲੇ ਖੇਤ 'ਚ ਜਿੱਥੇ ਨਹੀਂ ਆਈ, ਉੱਥੇ ਆਪਾਂ ਹੌਪਰ ਨੂੰ ਰੋਕ ਕੇ, ਮਤਲਬ ਹੌਪਰ ਨੂੰ ਕੰਟਰੋਲ ਕਰਕੇ ਹੀ ਵਾਇਰਸ ਨੂੰ ਫੈਲਣ ਤੋਂ ਅੱਗੇ ਰੋਕ ਸਕਦੇ ਹਾਂ। ਬਾਕੀ ਜਿਹੜਾ ਹੈਗਾ, ਜਦੋਂ ਸਮੱਸਿਆ ਲੱਗਦੀ ਹੈ, ਤੁਸੀਂ ਬੂਟੇ ਤੁਰੰਤ ਜਿਹੜੇ ਨੇੜੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਪੀ ਏ ਯੂ ਲੁਧਿਆਣਾ ਵਿਖੇ ਚੈੱਕ ਕਰਵਾ ਕੇ, ਜੇ ਉੱਥੋਂ ਕਨਫਰਮੇਸ਼ਨ ਹੁੰਦੀ ਤਾਂ ਜੋ ਸਿਫਾਰਸ਼ ਦੱਸੀ ਜਾਂਦੀ ਆ ਉਹਦੇ ਅਨੁਸਾਰ ਆਪਾਂ ਇਲਾਜ ਕਰਨਾ। ਬਿਨਾਂ ਜ਼ਰੂਰਤ ਤੋਂ ਕੋਈ ਤੁਸੀਂ, ਕਈ ਕਿਸਾਨ ਵੀਰ ਉੱਲੀ ਨਾਸ਼ਕ ਪਾਉਣ ਲੱਗ ਪੈਂਦੇ, ਕਈ ਕਿਸਾਨ ਵੀਰ ਹੋਰ ਜਿਹੜਾ ਹੈਗਾ ਇਲਾਜ ਵਗੈਰਾ ਕਰਨ ਲੱਗ ਪੈਂਦੇ। ਇਹਦਾ ਇਲਾਜ ਉਹ ਨਹੀਂ ਹੈਗਾ। ਇਹਦਾ ਇਲਾਜ ਕੀਟਨਾਸ਼ਕ ਹੁੰਦਾ, ਪ੍ਰੀਕੋਸ਼ਨਰੀ ਵੀ ਹੋ ਸਕਦਾ ਅਤੇ ਮੌਕੇ ਅਗਲੇ ਖੇਤਾਂ ਦੇ ਵਿੱਚ ਆਪਾਂ ਵਧਣ ਤੋਂ ਰੋਕ ਸਕਦੇ। ਜਿੱਥੇ ਆ ਗਿਆ ਉੱਥੇ ਜਿਹੜਾ ਹੈਗਾ ਇਹਦਾ ਇਲਾਜ ਇਹ ਹੁੰਦਾ ਕਿ ਜਿਹੜੇ ਬੂਟਿਆਂ 'ਚ ਆ ਗਿਆ ਉਹ ਆਪਾਂ ਨੂੰ ਖੇਤ 'ਚੋਂ ਕੱਢਣੇ ਪੈਂਦੇ ਆ। ਇਸ ਕਰਕੇ ਇਸ ਤੋਂ ਘਬਰਾਉਣ ਦੀ ਲੋੜ ਜ਼ਰੂਰਤ ਨਹੀਂ। ਹਜੇ ਤੱਕ ਕਿਤੇ ਕਨਫਰਮ ਨਹੀਂ ਹੋਇਆ ਬੌਣੇ ਬੂਟਿਆਂ ਦਾ ਰੋਗ, ਅਤੇ ਜੇ ਤੁਹਾਨੂੰ ਲੱਗਦਾ ਆਪਦੇ ਖੇਤ 'ਚ ਤਾਂ ਤੁਸੀਂ ਚੈੱਕ ਕਰਵਾਓ ਪਹਿਲਾਂ ਪੀ ਏ ਯੂ ਲੁਧਿਆਣਾ ਦੇ ਵਿਗਿਆਨਕਾਂ ਤੋਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।